ਸਮੇਂ ਦੀ ਸਰਕਾਰ ਵੱਲੋਂ ਕਰੋੜਾਂ ਰੁਪਏ ਦੀ ਲਾਗਤ ਨਾਲ ਬੜੇ ਚਾਵਾਂ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਦੀ ਸਹੂਲਤ ਲਈ ਇੱਕ ਪ੍ਰੋਜੈਕਟ ਚਲਾਇਆ ਗਿਆ, ਜਿਸ ਦਾ ਨਾਮ ਰੱਖਿਆ ਗਿਆ BRTS। ਇਸ ਪ੍ਰੋਜੈਕਟ ਦੇ ਤਹਿਤ ਸ਼ਹਿਰ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਵਿਸ਼ੇਸ਼ ਸੜਕਾਂ ਦਾ ਜਾਲ ਵਿਛਾਇਆ ਗਿਆ। ਕੁਝ ਸਾਲ ਇਹ ਪ੍ਰੋਜੈਕਟ ਸਫਲਤਾਪੂਰਵਕ ਚੱਲਿਆ, ਪਰ ਸਰਕਾਰ ਬਦਲਦੇ ਹੀ ਆਖਿਰ ਕਿਉਂ ਇਹ ਪ੍ਰੋਜੈਕਟ ਫੇਲ ਹੋ ਗਿਆ? ਇਸ ਪ੍ਰੋਜੈਕਟ ਦੇ ਬੰਦ ਹੋਣ ਨਾਲ ਮੱਧ ਵਰਗੀ ਸ਼ਹਿਰੀਆਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ ਅਤੇ ਸਭ ਤੋਂ ਜ਼ਿਆਦਾ ਉਹਨਾਂ 1400 ਕਰਮਚਾਰੀਆਂ ਦਾ ਜੋ ਅੱਜ ਬੇਰੁਜ਼ਗਾਰ ਹਨ। ਕਰੋੜਾਂ ਰੁਪਏ ਦੀਆਂ ਬੱਸਾਂ ਟਰਮੀਨਲ ਵਿੱਚ ਖੜੀਆਂ ਗਲ ਸੜ ਰਹੀਆਂ ਨੇ, ਪਰ ਸੰਬੰਧਿਤ ਵਿਭਾਗ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਸਾਡੀ ਟੀਮ ਵੱਲੋਂ ਕਈ ਵਾਰ ਇਸ ਬਾਰੇ ਖਬਰਾਂ ਨਸ਼ਰ ਕੀਤੀਆਂ ਗਈਆਂ ਹਨ, ਪਰ ਕਿਸੇ ਦਾ ਕੋਈ ਧਿਆਨ ਨਹੀਂ ਹੈ। ਪਰ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਰਹਾਂਗੇ, ਕਿਉਂਕਿ ਇਹ ਸਾਡੇ ਸ਼ਹਿਰ ਅਤੇ ਸ਼ਹਿਰ ਵਾਸੀਆਂ ਦਾ ਮੁੱਦਾ ਹੈ।
ਭਾਈ, ਲੱਖਾਂ ਲੋਕ ਕੰਮ ਕਰਦੇ ਸੀ, ਹੁਣ ਬੇਰੁਜ਼ਗਾਰ ਹੋਏ ਫਿਰਦੇ ਆ। ਚਲਾਉਣੀਆਂ ਚਾਹੀਦੀਆਂ, ਕਾਫੀ ਬੰਦਿਆਂ ਨੂੰ ਸੌਖ ਸੀ। ਹੁਣ ਜਿਨ੍ਹਾਂ ਨੇ ਇੱਥੋਂ ਯੂਨੀਵਰਸਿਟੀ ਵਗੈਰਾ ਜਾਣਾ ਵਾ ਸਟੱਡੀ ਬੇਸ 'ਤੇ, ਉਹਨਾਂ ਵਾਸਤੇ ਵੀ ਫੀਸ ਵੀ ਘੱਟ ਸੀ। ਕਈ ਗਰੀਬ ਬੱਚੇ ਨਹੀਂ ਭਰ ਪਾਉਂਦੇ 40 40, ਮਤਲਬ ਇੱਥੋਂ ਵੀ ਟੈਂਪੂ 'ਚ ਜਾਣਾ, ਫਿਰ ਟੈਂਪੂ ਚੇਂਜ ਕਰਕੇ ਜਾਣਾ। ਇੱਕ ਸਮਾਂ ਬਚਦਾ ਸੀ, ਇੱਕ ਥੋੜ੍ਹੇ ਪੈਸੇ ਬਚਦੇ ਸੀ ਗਰੀਬ ਬੱਚਿਆਂ ਦੇ। ਹੁਣ ਜਿਨ੍ਹਾਂ ਨੇ ਜਾਣਾ ਵਾ, ਉਹ ਚਾਰ ਚਾਰ ਵਾਰੀ ਟੈਂਪੂ ਚੇਂਜ ਕਰਦੇ, ਕੋਈ ਬੱਸ ਅੱਡਿਓਂ ਕਰਦਾ ਵਾ, ਫਿਰ ਅੱਗੋਂ ਚੇਂਜ ਕਰਦਾ ਵਾ। ਕਾਫੀ ਸੌਖ ਹੀ, ਚਲਾਉਣੀਆਂ ਚਾਹੀਦੀਆਂ, ਸਰਕਾਰ ਨੂੰ ਮਤਲਬ ਧਿਆਨ ਦੇਣਾ ਚਾਹੀਦਾ ਇਹਦੇ ਵੱਲ। ਫਿਰ ਇਹਨਾਂ ਦੇ ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਰਹਿੰਦਾ ਇਹਨਾਂ ਕਰਕੇ। ਇਹਨਾਂ ਨੂੰ ਤਾਂ ਚਾਹੀਦਾ ਜਾਂ ਤਾਂ ਸੜਕ ਖੁੱਲ੍ਹੀ ਕਰ ਦੇਣ ਜਾਂ ਬੱਸਾਂ ਚਲਾ ਦੇਣ, ਕੋਈ ਨਾ ਕੋਈ ਕਰਨਾ ਚਾਹੀਦਾ ਇਹਨਾਂ ਦਾ ਹੱਲ। ਗਰੀਲਾਂ ਹੁਣ ਇੱਦਾਂ ਹੀ ਆ, ਵੇਖੋ, ਕਈ ਲੱਗੀਆਂ ਵਾ, ਕਈ ਨਹੀਂ, ਕਈ ਐਕਸੀਡੈਂਟਾਂ ਕਰਕੇ ਟੁੱਟ ਜਾਂਦੀਆਂ ਵਾ, ਇੱਦਾਂ ਹੀ ਲੈ ਜਾਂਦੇ, ਨਸ਼ੇੜੀ ਚੱਕ ਕੇ ਲੈ ਜਾਂਦੇ ਆ। ਸਰਕਾਰ ਦਾ ਕੋਈ ਧਿਆਨ ਹੀ ਨਹੀਂ ਇਹਨਾਂ ਚੀਜ਼ਾਂ ਵੱਲ। ਇਹ ਸਰਕਾਰ ਨੂੰ ਚਾਹੀਦਾ ਨਿਗਾਹ ਮਾਰਨਾ।
ਮੇਰਾ ਤਾਂ ਇਹੀ ਹੈ ਕਿ ਬੱਸਾਂ ਸਟਾਰਟ ਕਰਨੀਆਂ ਚਾਹੀਦੀਆਂ ਅਤੇ ਮਤਲਬ ਕਿ ਥੋੜ੍ਹਾ ਜਿਹਾ ਆਪਣਾ ਰਹਿਤ ਹੋ ਜਾਂਦੀ ਹੈ ਥੋੜ੍ਹਾ ਫੀਸ ਵੱਲੋਂ ਜੋ ਵੀ ਉਹਨਾਂ ਦੀ ਬੱਚਿਆਂ ਦੀ ਹੈਗੀ ਆ।
ਹਾਂਜੀ, ਇਸ ਬਾਰੇ ਵੀ ਇਹ ਗੱਡੀਆਂ ਚੱਲਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਡਰਾਈਵਰਾਂ ਦਾ ਵੀ ਕੁਛ ਮਸਲਾ ਹੱਲ ਹੋਵੇ। ਖਰਚ ਕੇ ਹੁਣ ਬੱਸਾਂ ਦੇਖੋ, ਤੁਹਾਡੇ ਸਾਹਮਣੇ ਉੱਥੇ ਲੱਗੀਆਂ ਸਾਰੀਆਂ ਡੰਪ 'ਚ। ਇਹ ਬੱਸਾਂ ਜਾਂ ਤਾਂ ਕਿਸੇ ਹੋਰ ਪਾਸੇ ਚਾਲੂ ਕਰ ਦੇਣ, ਜਾਂ ਕਿ ਪਿੰਡਾਂ ਪੁੰਡਾਂ 'ਚ ਲਾ ਦੇਣ, ਜਾਂ ਕਿਸੇ ਨੂੰ ਠੇਕੇ 'ਤੇ ਦੇ ਦੇਣ। ਬਿਲਕੁਲ ਜਨਤਾ ਦਾ ਪੈਸਾ ਹੀ ਖਰਾਬ ਕੀਤਾ। ਸੜਕ ਵੈਸੇ ਬਲੌਕ ਕਰ ਦਿੱਤੀ, ਜੇ ਨਹੀਂ ਚਲਾਉਣਾ ਸੀ ਤਾਂ ਸੜਕ ਵੀ ਬਲੌਕ ਕਰ ਦਿੱਤੀ ਇਹਨਾਂ ਨੇ ਸਾਰੀ। ਸਰਕਾਰ ਨੂੰ ਇਹੋ ਹੀ ਸੰਦੇਸ਼ ਹੈ ਜੀ, ਜਾਂ ਇਹ ਬੱਸਾਂ ਚਲਾਈਆਂ ਜਾਣ, ਜਿਹਦੇ ਨਾਲ ਰੋਜ਼ਗਾਰ ਜਿਹੜੇ ਬੰਦਿਆਂ ਦਾ ਖੋਹਿਆ ਗਿਆ, ਉਹਨਾਂ ਨੂੰ ਰੋਜ਼ਗਾਰ ਮਿਲੇ।
ਗੱਲ ਕਰਾਂਗੇ ਅੱਜ BRTS project ਦੀ। ਕਰੋੜਾਂ ਰੁਪਏ ਦੇ ਖਰਚੇ ਗਏ ਨੇ ਇਸ ਪ੍ਰੋਜੈਕਟ ਤੇ, ਪਰ ਅੱਜ ਉਹਨੂੰ ਚਿੱਟਾ ਹਾਥੀ ਬਣਾ ਕੇ ਰੱਖਿਆ ਹੋਇਆ ਹੈ। ਘੱਟੋ ਘੱਟ 1200, 1400 ਲੋਕ ਜਿਹੜੇ ਨੇ, ਜਿਹੜੇ ਕਰਮਚਾਰੀ ਸੀਗੇ, ਉਹ ਬੇਰੁਜ਼ਗਾਰ ਹੋਏ ਪਏ ਨੇ। ਉਹਦਾ ਜ਼ਿੰਮੇਦਾਰ ਕੌਣ ਹੈ? ਅਫਸਰਸ਼ਾਹੀ ਨੂੰ ਚਾਹੀਦਾ ਹੈ ਕਿ ਇਸ ਪ੍ਰੋਜੈਕਟ ਵੱਲ ਧਿਆਨ ਦੇਵੇ ਤਾਂ ਕਿ ਰੋਜ਼ਗਾਰ ਦੇ ਸਾਧਨ ਪੈਦਾ ਹੋਣ, ਜਿਹੜੇ ਵਿਹਲੇ ਲੋਕ ਘੁੰਮ ਰਹੇ ਨੇ ਉਹਨਾਂ ਨੂੰ ਰੋਜ਼ਗਾਰ ਮਿਲੇ। ਸੋ ਉਮੀਦ ਕਰਦੇ ਹਾਂ ਕਿ ਜਲਦ ਇਸ ਵੱਲ ਧਿਆਨ ਦਿੱਤਾ ਜਾਵੇਗਾ, ਕਿਉਂਕਿ ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਬੱਸਾਂ ਨੇ ਉਹਨਾਂ ਨੂੰ ਜੰਗਾਲ ਲੱਗ ਰਿਹਾ ਹੈ ਤੇ ਜਿਹੜਾ BRTS project ਹੈ ਉਹਨੇ ਜਗ੍ਹਾ ਘੇਰੀ ਹੋਈ ਹੈ, ਉਹ ਕਿਸੇ ਵੀ ਇਸਤੇਮਾਲ ਦੇ ਵਿੱਚ ਨਹੀਂ ਆ ਰਹੀ।
ਸੋ ਨਗਰ ਨਿਗਮ ਨੂੰ ਇਹੀ ਅਪੀਲ ਕਰਦੇ ਹਾਂ ਕਿ ਇਸ ਪ੍ਰੋਜੈਕਟ ਨੂੰ ਰਨ ਕੀਤਾ ਜਾਵੇ ਤਾਂ ਜੋ ਰੋਜ਼ਗਾਰ ਦੇ ਸਾਧਨ ਖੁੱਲ ਸਕਣ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।